So welcome back to our YouTube channel. ਅੱਜ ਜੋ ਆਪਾਂ ਸਟਾਰਟ ਕੀਤੀਆਂ ਹੋਈਆਂ ਸੀ ਰਜੇ ਸੀਰੀਜ਼, E T T paper B ਦੇ ਵਿੱਚ ਆਪਾਂ ਨੂੰ ਜੋ ਪੰਜਾਬੀ ਦਾ ਦਿੱਤਾ ਗਿਆ ਸੀ ਸਿਲੇਬਸ, ਪੰਜਾਬੀ ਸੱਭਿਆਚਾਰ ਆਪਾਂ ਪੜ੍ਹ ਚੁੱਕੇ ਸੀ ਅਤੇ ਅੱਜ ਜੋ ਆਪਾਂ ਲੇਖ ਪੰਜਾਬ ਦੇ ਮੇਲੇ ਤੇ ਤਿਉਹਾਰ, ਜੋ ਕਿ ਡਾਕਟਰ ਐਸ ਐਸ ਵਣਜਾਰਾ ਬੇਦੀ ਜੀ ਦੁਆਰਾ ਰਚਿਤ ਹੈ, ਆਪਾਂ ਅੱਜ ਉਹ ਪੜ੍ਹਨਾ ਹੈ। ਤਾਂ ਹੋਪ ਕਿ ਤੁਹਾਨੂੰ ਜਿਹੜਾ ਇਹ ਵਾਲਾ ਚੈਪਟਰ ਸਮਝ ਆ ਗਿਆ ਹੋਵੇਗਾ, ਸੱਭਿਆਚਾਰ ਵਾਲਾ। ਤੇ ਆਓ ਤਾਂ ਅੱਜ ਆਪਾਂ ਸਟਾਰਟ ਕਰਦੇ ਹਾਂ ਜੀ ਨੈਕਸਟ ਲੇਖ। ਹਾਂਜੀ, ਤਾਂ ਥੋੜੀ ਲੇਖਕ ਬਾਰੇ ਜਾਣਕਾਰੀ ਦਿੱਤੀ ਗਈ ਹੈ ਸਾਨੂੰ। ਡਾਕਟਰ ਐਸ ਐਸ ਵਣਜਾਰਾ ਬੇਦੀ, ਉੱਨੀ ਸੌ ਚੌਵੀ ਤੋਂ ਦੋ ਹਜ਼ਾਰ ਇੱਕ ਇਹਨਾਂ ਦਾ ਸਮਾਂ ਕਾਲ, ਜੀਵਨ ਕਾਲ ਸੀ। ਮਾਤਾ ਜੀ ਦਾ ਨਾਮ ਸ਼੍ਰੀਮਤੀ ਪ੍ਰੇਮ ਕੌਰ, ਪਿਤਾ ਜੀ ਦਾ ਨਾਮ ਸਰਦਾਰ ਸੁੰਦਰ ਸਿੰਘ ਬੇਦੀ। ਜਨਮ ਮਿਤੀ ਇਹਨਾਂ ਦੀ ਹੈਗੀ ਸੀ ਜੀ ਅਠਾਈ ਨਵੰਬਰ ਉੱਨੀ ਸੌ ਚੌਵੀ। ਜਨਮ ਸਥਾਨ ਸਿਆਲਕੋਟ, ਜੋ ਕਿ ਪਾਕਿਸਤਾਨ ਦੇ ਵਿੱਚ ਹੈ। ਵਿੱਦਿਆ ਪ੍ਰਾਪਤੀ ਇਹਨਾਂ ਦੀ ਐਮ ਏ, ਪੀ ਐਚ ਡੀ। ਕੰਮ ਕੀਤਾ ਸੀ ਜੀ ਅਧਿਆਪਨ, ਲੇਖਨ, ਸੰਪਾਦਨ। ਪੰਜਾਬੀ ਸੱਭਿਆਚਾਰ ਦੇ ਖੇਤਰ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਕਾਰਜ ਸਥਾਨ ਰਿਹਾ ਹੈ। ਕੁਝ ਮਹੱਤਵਪੂਰਨ ਰਚਨਾਵਾਂ ਇਹਨਾਂ ਦੀਆਂ ਦਿੱਤੀਆਂ ਗਈਆਂ ਨੇ: ਮੇਰਾ ਨਾਨਕਾ ਪਿੰਡ, ਮੇਰਾ ਦਾਦਕਾ ਪਿੰਡ, ਵਿਰਸੇ ਦੀ ਫੁਲਕਾਰੀ, ਪੰਜਾਬ ਦਾ ਲੋਕ ਸਾਹਿਤ, ਬਾਤਾਂ ਮੁੱਢ ਕਦੀਮ ਦੀਆਂ, ਬਾਤਾਂ ਲੋਕ ਪੰਜਾਬ ਦੀਆਂ, ਰਾਜਾ ਰਸਾਲੂ, ਪੰਜਾਬੀ ਸਾਹਿਤ ਇਤਿਹਾਸ ਦੀਆਂ ਲੋਕ ਰੂੜੀਆਂ, ਮੱਧਕਾਲੀ ਕਥਾ ਸਾਹਿਤ ਰੂਪ ਤੇ ਪਰੰਪਰਾ। ਇਹ ਦੇਖੋ, ਸਾਰੀਆਂ ਹੀ ਸੱਭਿਆਚਾਰ ਦੇ ਨਾਲ ਰਿਲੇਟਡ ਨੇ। ਸਵੈ ਜੀਵਨੀ ਹੈਗੀ ਸੀ ਜੀ ਅੱਧਾ ਸੋਨਾ ਅੱਧਾ ਮਿੱਟੀ, ਮੇਰੇ ਰਾਹਾਂ ਦੇ ਰੰਗ, ਗਲੀਏ ਚਿੱਕੜ ਦੂਰ ਘਰ ਅਤੇ ਪੰਜਾਬੀ ਲੋਕਧਾਰਾ ਵਿਸ਼ਵ ਕੋਸ਼, ਜੋ ਕਿ ਅੱਠ ਜਿਲਦਾਂ ਆਪ ਦਾ ਇੱਕ ਨਿੱਘਰ ਕਾਰਜ ਹੈਗਾ ਆ। ਤੇ ਹੇਠਲੀ ਪਾਠ ਪੁਸਤਕ ਵਿੱਚ ਇਹਨਾਂ ਦਾ ਜੋ ਲੇਖ ਪੰਜਾਬ ਦੇ ਮੇਲੇ ਤੇ ਤਿਉਹਾਰ ਜਿਹੜਾ ਹੈ ਸ਼ਾਮਿਲ ਕੀਤਾ ਗਿਆ ਹੈ। ਇਸ ਵਿੱਚ ਉਹਨਾਂ ਨੇ ਪਹਿਲਾਂ ਪੰਜਾਬੀਆਂ ਦੇ ਜੀਵਨ ਵਿੱਚ ਕਿ ਇੱਕ ਪੰਜਾਬੀਆਂ ਦੇ ਜੀਵਨ ਦੇ ਵਿੱਚ ਮੇਲੇ ਦੀ ਕੀ ਮਹੱਤਤਾ ਹੁੰਦੀ ਹੈ, ਉਹ ਦੱਸੀ ਗਈ ਹੈ ਤੇ ਫਿਰ ਰੁੱਤ ਚੱਕਰ ਮੁਤਾਬਕ ਕਿ ਕਿਵੇਂ ਕਿਵੇਂ ਰੁੱਤਾਂ ਬਦਲਦੀਆਂ ਨੇ ਤੇ ਫਿਰ ਕਿਵੇਂ ਕਿਵੇਂ ਮੇਲੇ ਤੇ ਤਿਉਹਾਰਾਂ ਦਾ ਸੰਬੰਧ ਹੈ ਉਹਨਾਂ ਨਾਲ, ਤਿਉਹਾਰਾਂ ਬਾਰੇ ਦੱਸਿਆ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਮੇਲੇ ਵੀ ਬਹੁਤ ਲੱਗਦੇ ਨੇ, ਦੀਵਾਲੀ, ਦੁਸਹਿਰਾ, ਹੋਲੀ, ਤੀਆਂ, ਸਾਰੇ ਤਿਉਹਾਰ ਇਹਨਾਂ ਦੇ ਨਾਂ ਕਿਸ ਨਾਲ ਸੰਬੰਧਿਤ ਨੇ, ਉਹ ਸਭ ਕੁਝ ਦੱਸਿਆ ਗਿਆ ਹੈ। ਤੇ ਆਓ ਆਪਾਂ ਸਟਾਰਟ ਕਰਦੇ ਹਾਂ ਪੰਜਾਬ ਦੇ ਮੇਲੇ ਅਤੇ ਤਿਉਹਾਰ। ਹਾਂਜੀ, ਕਿਸੇ ਜਾਤੀ ਦੀ ਸੰਸਕ੍ਰਿਤਿਕ ਨੁਹਾਰ ਮੇਲਿਆਂ ਤੇ ਤਿਉਹਾਰਾਂ ਵਿੱਚੋਂ ਪੂਰੇ ਰੰਗ ਦੇ ਵਿੱਚ ਪ੍ਰਤੀਬਿੰਬਤ ਹੁੰਦੀ ਹੈ।
ਮੇਲੇ ਕੀ ਹੁੰਦੇ ਨੇ? ਮੇਲਿਆਂ ਵਿੱਚ ਜਿਹੜੀ ਹੈ ਜਾਤੀ ਉਹ ਖੁੱਲ੍ਹ ਕੇ ਸਾਹ ਲੈਂਦੀ ਹੈ, ਲੋਕ ਪ੍ਰਤਿਭਾ ਨਿਖਰਦੀ ਹੈ, ਇੱਕ ਚਰਿੱਤਰ ਦਾ ਨਿਰਮਾਣ ਹੁੰਦਾ ਹੈ। ਮਨ ਪਰਚਾਵਾ, ਮੇਲ ਜੋਲ ਦੇ ਸਮੂਹਕ ਵਸੀਲੇ ਹੋਣ ਦੇ ਨਾਲ ਮੇਲੇ ਧਾਰਮਿਕ ਅਤੇ ਕਲਾਤਮਕ ਭਾਵਾਂ ਦੀ ਵੀ ਕੀ ਕਰਦੇ ਨੇ ਜੀ? ਤ੍ਰਿਪਤੀ ਕਰਦੇ ਹਨ। ਇਹਨਾਂ ਵਿੱਚ ਜਾਤੀ ਦਾ ਸਮੁੱਚਾ ਮਨ ਤਾਲਬੱਧ ਹੋ ਕੇ ਨੱਚਦਾ ਹੈ, ਇੱਕ ਸੁਰ ਹੋ ਕੇ ਗੂੰਜਦਾ ਹੈ। ਜਿਹੜਾ ਮੇਲਾ ਹੈ ਨਾ, ਉਹ ਬੀਜ ਰੂਪ ਦੇ ਵਿੱਚ ਪੰਜਾਬੀ ਚਰਿੱਤਰ ਦੇ ਵਿੱਚ ਹੀ ਸਮਾਇਆ ਹੋਇਆ ਹੈ। ਪੰਜਾਬੀਆਂ ਲਈ ਤਾਂ ਹਰ ਪਲ, ਹਰ ਪੁਰਬ, ਹਰ ਦਿਨ ਹੀ ਕੀ ਹੁੰਦਾ ਹੈ ਜੀ? ਮੇਲਾ ਹੁੰਦਾ ਹੈ। ਦੂਜੇ ਪ੍ਰਾਂਤਾਂ ਵਾਲੇ ਕਹਿੰਦੇ ਹਨ ਕਿ ਪੰਜਾਬ ਆਏ ਹੀ ਦੁਨੀਆ ਦੇ ਵਿੱਚ ਕੀ ਕਰਨ? ਮੇਲੇ ਮਨਾਉਣ ਆਏ ਹਨ। ਜਿੱਥੇ ਚਾਰ ਛੇ ਜਿਹੜੇ ਪੰਜਾਬੀ ਜੁੜ ਹਨ, ਉਹ ਤੁਰਦਾ ਫਿਰਦਾ ਕੀ ਬਣ ਜਾਂਦਾ ਜੀ? ਮੇਲਾ ਬਣ ਜਾਂਦਾ ਹੈ। ਪਰ ਜਦੋਂ ਸੱਚਮੁੱਚ ਹੀ ਕੋਈ ਤਿਉਹਾਰ ਜਾਂ ਫਿਰ ਜਦੋਂ ਮੇਲਾ ਹੁੰਦਾ ਹੈ ਨਾ, ਫਿਰ ਤਾਂ ਜੋ ਪੰਜਾਬੀਆਂ ਦਾ ਜਲਾਲ ਅਤੇ ਜਿਹੜਾ ਉਤਸ਼ਾਹ ਹੁੰਦਾ ਹੈ, ਉਹ ਤਾਂ ਫਿਰ ਦੇਖਣ ਵਾਲਾ ਹੀ ਹੁੰਦਾ ਹੈ। ਅਤੇ ਜੋ ਮੇਲਾ ਹੈ, ਉਹ ਇੱਕੋ ਇੱਕ ਅਜਿਹਾ ਇਕੱਠ ਹੈ ਜਿਸ ਦੇ ਵਿੱਚ ਸਭ ਲਾੜੇ ਹੁੰਦੇ ਨੇ ਅਤੇ ਬਰਾਤੀ ਕੋਈ ਵੀ ਨਹੀਂ ਹੁੰਦਾ, ਹਰ ਇੱਕ ਆਪਣੇ ਉਤਸ਼ਾਹ 'ਚ ਹੁੰਦਾ ਹੈ। ਪੰਜਾਬੀ ਤਾਂ ਮੇਲੇ ਵਿੱਚ ਸੱਚਮੁੱਚ ਜਿਹੜਾ ਹੈ ਲਾੜਾ ਬਣਿਆ ਫਿਰਦਾ ਹੈ, ਉਸਦਾ ਨਿੱਜ ਜਿਹੜਾ ਹੈ ਘੋੜੀ ਚੜ੍ਹਿਆ ਹੁੰਦਾ ਹੈ। ਮੇਲੇ ਦਾ ਹਰ ਦ੍ਰਿਸ਼ ਬਹੁਤ ਹੀ ਮਨਮੋਹਣਾ, ਲੁਭਾਉਣਾ ਲੁਭਾਵਣ ਵਾਲਾ ਹੁੰਦਾ ਹੈ, ਸੱਭਿਆਚਾਰਕ ਪ੍ਰਤੀਨਿਧਤਾ ਵੀ ਕਰਦਾ ਹੈ। ਪੰਜਾਬੀ ਜਿਹੜੇ ਨੇ ਹਰ ਪੁਰਬ, ਹਰ ਮੇਲੇ ਉੱਤੇ ਕੋਈ ਨਵੀਂ ਚੀਜ਼ ਜਿਹੜੇ ਨੇ ਜ਼ਰੂਰ ਖਰੀਦਦੇ ਨੇ। ਇਸ ਲਈ ਹਰ ਮੇਲੇ ਵਿੱਚ ਇੱਕ ਜਿਹੜਾ ਹੈ ਬਾਜ਼ਾਰ ਭਰਪੂਰ ਹੈ ਨਾ ਉੱਭਰ ਕੇ ਆਉਂਦਾ ਹੈ। ਖਾਣ ਪੀਣ ਦੀਆਂ ਵੰਨ ਸੁਵੰਨੀਆਂ ਚੀਜ਼ਾਂ ਹੁੰਦੀਆਂ ਨੇ, ਨਿੱਤ ਵਰਤੋਂ ਦਾ ਹੈ ਨਾ ਕੋਈ ਚੂੜੀਆਂ, ਵੰਗਾਂ, ਹਾਰ ਸ਼ਿੰਗਾਰ, ਖਿਡੌਣੇ, ਇਹਨਾਂ ਸਭ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਸਜੀਆਂ ਹੁੰਦੀਆਂ ਨੇ। ਇਲਾਕੇ ਦੇ ਜੋ ਕਲਾਕਾਰ ਹੁੰਦੇ ਨੇ, ਸ਼ਿਲਪੀ ਹੁੰਦੇ ਨੇ, ਆਪੋ ਆਪਣੀ ਕਲਾ ਦੀਆਂ ਜਿੰਨੀਆਂ ਵੀ ਸੁੰਦਰ ਕਿਰਤਾਂ ਹੁੰਦੀਆਂ ਨੇ, ਉਹ ਮੇਲੇ ਦੇ ਵਿੱਚ ਲਿਆ ਕੇ ਦਿਖਾਉਂਦੇ ਹਨ। ਜਿਹੜੇ ਪੰਜਾਬ ਦੇ ਨਾ ਜ਼ਿਆਦਾਤਰ ਮੇਲੇ ਨੇ, ਉਹ ਮੌਸਮ, ਰੁੱਤਾਂ ਅਤੇ ਤਿਉਹਾਰਾਂ ਨਾਲ ਸੰਬੰਧਿਤ ਹਨ। ਮੌਸਮੀ ਮੇਲੇ ਜੋ ਮਨੁੱਖੀ ਮਨ ਦੀ ਕੁਦਰਤ ਨਾਲ ਇੱਕ ਸੁਰਤਾ ਦੇ ਪ੍ਰਤੀਕ ਹਨ। ਜਦੋਂ ਰੁੱਤ ਬਦਲਦੀ ਹੈ, ਉਸ ਦੇ ਨਾਲ ਸੰਬੰਧਿਤ ਮੇਲੇ। ਹਰ ਹਰ ਨਵੀਂ ਰੁੱਤ ਆਪਣੇ ਨਾਲ ਨਵੇਂ ਪ੍ਰਕਿਰਤਿਕ ਵਾਤਾਵਰਨ ਨੂੰ ਲੈ ਕੇ ਆਉਂਦੀ ਹੈ, ਉਹ ਜੀਵਨ ਦੇ ਵਿੱਚ ਇੱਕ ਨਵਾਂ ਸਾਹਸ ਭਰਦੀ ਹੈ। ਬਸੰਤ ਰੁੱਤ ਹੈ ਨਾ, ਬਸੰਤ ਪੰਚਮੀ ਬਸੰਤ ਰੁੱਤ ਦੇ ਨਾਲ ਰਿਲੇਟਿਡ ਹੈ। ਰੁੱਤਾਂ ਵਿੱਚੋਂ ਸਭ ਤੋਂ ਮਿੱਠੀ ਅਤੇ ਸੋਹਣੀ ਰੁੱਤ ਕੌਣ ਹੈ ਜੀ? ਬਸੰਤ ਦੀ ਰੁੱਤ ਹੈ। ਬਹੁਤ ਹੀ ਸੁਹਾਵਣੀ ਰੁੱਤ ਹੈ। ਮਾਘ ਸੁਦੀ ਪੰਜ ਨੂੰ ਬਸੰਤ ਪੰਚਮੀ ਦਾ ਤਿਉਹਾਰ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਹੀ ਉਲਾਸ ਅਤੇ ਚਾਅ ਨਾਲ ਮਨਾਇਆ ਜਾਂਦਾ ਹੈ। ਨੋਟ ਡਾਊਨ ਕਰ ਲਿਓ ਇਹ ਪੁਆਇੰਟ। ਅਨੇਕਾਂ ਥਾਈਂ ਨਿੱਕੇ ਵੱਡੇ ਮੇਲੇ ਲੱਗਦੇ ਨੇ, ਪਰ ਜਿਹੜੀ ਪਟਿਆਲਾ ਅਤੇ ਛੇਹਰਟੇ ਦੀ ਬਸੰਤ ਪੰਚਮੀ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈ।
ਦੇਸ਼ ਵੰਡ ਤੋਂ ਪਹਿਲਾਂ ਬਸੰਤ ਦਾ ਇੱਕ ਵੱਡਾ ਮੇਲਾ ਜੋ ਹੈਗਾ ਸੀ ਹਕੀਕਤ ਰਾਏ ਦੀ ਸਮਾਧ ਉੱਤੇ ਲਾਹੌਰ ਦੇ ਵਿੱਚ ਲੱਗਦਾ ਸੀ। ਇੱਥੋਂ ਤਿੰਨ ਗੱਲਾਂ ਤੁਸੀਂ ਨੋਟ ਕਰ ਲਿਓ। ਇੱਕ, ਬਸੰਤ ਦਾ ਮੇਲਾ ਕਦੋਂ ਆਉਂਦਾ ਜੀ? ਮਾਘ ਸੁਦੀ ਪੰਜ ਨੂੰ। ਤੇ ਫਿਰ ਫੱਗਣ ਮਹੀਨਾ ਮਾਰਚ ਵਾਲਾ ਹੁੰਦਾ ਹੈ ਤੇ ਫੱਗਣ ਮਹੀਨੇ ਦੇ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ ਜੀ? ਹੋਲੀ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾਂਦਾ ਹੈ। ਹੁਣ ਸਾਨੂੰ ਪਤਾ ਹੈ ਜੋ ਹੋਲੀ ਹੈ ਉਹ ਰੰਗਾਂ ਦਾ ਤਿਉਹਾਰ ਹੈ। ਕਹਿੰਦੇ ਹਨ ਕਿ ਰੰਗਾਂ ਵਿੱਚ ਜਿਹੜੀ ਹੈ ਕੁਦਰਤ ਵਸਦੀ ਹੈ ਤੇ ਕੁਦਰਤ ਵਿੱਚ ਰੱਬ। ਰੰਗਾਂ ਨਾਲ ਖੇਡਦਾ ਪੰਜਾਬੀ ਕੁਦਰਤ ਤੇ ਰੱਬ ਜਿਹੜਾ ਹੈ ਦੋਹਾਂ ਨਾਲ ਕੀ ਹੁੰਦਾ ਹੈ ਜੀ? ਇਕਸਾਰ ਹੋ ਜਾਂਦਾ ਹੈ। ਇਹ ਤਿਉਹਾਰ ਜਿਹੜਾ ਹੈ ਪ੍ਰਾਚੀਨ ਕਾਲ ਤੋਂ ਹੀ ਚੱਲਦਾ ਰਿਹਾ ਹੈ, ਜਿਸ ਵਿੱਚ ਹਰ ਯੁੱਗ ਕਈ ਵਿਸ਼ਵਾਸ ਤੇ ਧਾਰਮਿਕ ਅਰਥ ਜਿਹੜਾ ਹੈ ਰਚਾਉਂਦਾ ਰਿਹਾ ਹੈ, ਜਿਸ ਕਰਕੇ ਇਸ ਦਾ ਮੂਲ ਸਰੂਪ ਨਿਤਾਰਨਾ ਕਠਿਨ ਹੋ ਗਿਆ ਹੈ। ਕਈ ਹੋਲੀ ਨੂੰ ਜਿਹੜੀ ਹੈ ਪ੍ਰਹਲਾਦ ਭਗਤ ਦੀ ਕਥਾ ਦੇ ਨਾਲ ਜੋੜਦੇ ਹਨ ਕਿ ਹੋਲਿਕਾ ਨੇ ਉਹਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ, ਹੈ ਨਾ, ਤੁਸੀਂ ਸਭ ਨੇ ਇਹ ਕਹਾਣੀ ਸੁਣੀ ਹੀ ਹੋਏਗੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪੁਰਬ ਨੂੰ ਪੰਜਾਬੀਆਂ ਦੀਆਂ ਵੀਰ ਭਾਵਨਾਵਾਂ ਨੂੰ ਪ੍ਰਜਵਲਿਤ ਕਰਨ ਲਈ ਇੱਕ ਨਵੀਂ ਦਿਸ਼ਾ ਦਿੱਤੀ। ਹੋਲੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਇੱਕ ਦਰਬਾਰ ਸਜਾਇਆ ਕਰਦੇ ਹਨ, ਜਿਸ ਦੇ ਵਿੱਚ ਜਿਹੜੇ ਸੂਰਮੇ ਨੇ ਉਹ ਇਕੱਠੇ ਹੋ ਕੇ ਸ਼ਸਤਰਾਂ ਦੇ ਕਰਤੱਵ ਵਿਖਾਉਂਦੇ ਨੇ। ਗੁਰੂ ਜੀ ਸਿਰ ਕੱਢ ਸੂਰਮਿਆਂ ਨੂੰ ਇਨਾਮ ਤੇ ਸਨਮਾਨ ਦਿਆ ਕਰਦੇ ਨੇ। ਹੁਣ ਹੋਲਾ ਮਹੱਲੇ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਭਾਰੀ ਮੇਲਾ ਲੱਗਦਾ ਹੈ, ਤਾਂ ਪੁੱਛ ਸਕਦੇ ਨੇ ਹੋਲਾ ਮਹੱਲਾ ਦਾ ਜਿਹੜਾ ਭਾਰੀ ਮੇਲਾ ਕਿੱਥੇ ਲੱਗਦਾ ਹੈ ਜੀ? ਤਾਂ ਅਨੰਦਪੁਰ ਸਾਹਿਬ ਵਿਖੇ ਲੱਗਦਾ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਸਾਵਣ ਦੀ ਰੁੱਤ ਦਾ ਇੱਕ ਆਪਣਾ ਹੀ ਅਨੋਖਾ ਸਵਾਦ ਹੈ, ਬਹੁਤ ਹੀ ਸੁਹਾਵਣੀ ਰੁੱਤ ਹੁੰਦੀ ਹੈ। ਤੀਆਂ ਦੇ ਇੱਥੇ ਮੌਸਮੀ ਮੇਲੇ ਲੱਗਦੇ ਨੇ। ਸਾਵਣ ਦੇ ਵਿੱਚ ਕਿਹੜੇ ਮੇਲੇ ਲੱਗਦੇ ਨੇ ਜੀ? ਤੀਆਂ ਦੇ ਮੌਸਮੀ ਮੇਲੇ ਲੱਗਦੇ ਹਨ। ਜੋ ਨਵੀਆਂ ਵਿਆਹੀਆਂ ਵਰੀਆਂ ਕੁੜੀਆਂ ਤਿੱਥ ਦੀ ਉਡੀਕ ਕਰਦੀਆਂ ਨੇਗੀਆਂ, ਬਹੁਤ ਉਤਸੁਕ ਹੁੰਦੀਆਂ ਨੇਗੀਆਂ। ਤੀਆਂ ਦਾ ਮੇਲਾ ਹਰ ਇੱਕ ਪਿੰਡ ਦੇ ਵਿੱਚ ਲੱਗਦਾ ਹੈ। ਜੇ ਹੋਰ ਕੁਝ ਨਹੀਂ ਤਾਂ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਨਾ, ਉਹ ਪਿੱਪਲਾਂ ਹੇਠ ਪੀਂਘਾਂ ਪਾ ਕੇ ਝੂਟਦੀਆਂ ਨੇ, ਗੀਤ ਗਾਉਂਦੀਆਂ ਨੇ, ਵਧੀਆ ਮੇਲਾ ਰਚ ਲੈਂਦੀਆਂ ਨੇ। ਪੰਜਾਬ ਦੇ ਕੁਝ ਮੇਲੇ ਪ੍ਰਾਚੀਨ ਕਾਲ ਤੋਂ ਹੀ ਚੱਲੀ ਆ ਰਹੀ ਸਰਪ ਪੂਜਾ ਦੀ ਦੇਣ ਹਨ। ਪੁਰਾਣ ਕਥਾਵਾਂ ਅਨੁਸਾਰ ਧਰਤੀ ਜਿਹੜੀ ਹੈ, ਮੰਨਦੇ ਨੇ ਕਿ ਹੈ ਨਾ, ਸ਼ੇਸ਼ਨਾਗ ਦੇ ਫਣਾਂ ਉੱਤੇ ਖੜ੍ਹੀ ਹੈ। ਪਰਲੋ ਵੇਲੇ ਵਿਸ਼ਨੂੰ ਭਗਵਾਨ ਸ਼ੇਸ਼ਨਾਗ ਦੀ ਸੇਜ ਉੱਤੇ ਹੀ ਨਿਵਾਸ ਕਰਦੇ ਨੇ ਤੇ ਸ਼ੇਸ਼ਨਾਗ ਜਿਹੜੇ ਨੇ ਆਪਣੇ ਹਜ਼ਾਰ ਫਣਾਂ ਨਾਲ ਵਿਸ਼ਨੂੰ ਦੇ ਸਿਰ ਉੱਤੇ ਛਤਰ ਵਾਂਗ ਝੂਲਦਾ ਹੈ। ਆਦਿ ਮਨੁੱਖ ਦਾ ਵਿਸ਼ਵਾਸ ਸੀ ਕਿ ਜੋ ਸ਼ੇਸ਼ਨਾਗ ਭੋਏ ਦੀ ਉਤਪਾਦਕਤਾ ਉੱਤੇ ਵੀ ਅਸਰ ਪਾਉਂਦਾ ਹੈ। ਤੇ ਜਦੋਂ ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿਸਾਨ ਪੈਲੀ ਨੂੰ ਵਾਹੁੰਦੇ, ਬੀਜਦੇ, ਵੱਢਣ ਤੋਂ ਪਹਿਲਾਂ ਕਿਹਨਾਂ ਦੀ ਪੂਜਾ ਕਰਦੇ ਸੀ ਜੀ? ਨਾਗ ਪੂਜਾ ਕਰਦੇ ਸੀ। ਤੇ ਇੰਨੇ ਦਿਨੀਂ ਖੇਤਾਂ ਦੇ ਨੇੜੇ ਜਿਹੜੇ ਨੇ ਮੇਲੇ ਵੀ ਲੱਗਿਆ ਕਰਦੇ ਸਨ, ਜਿਨ੍ਹਾਂ ਵਿੱਚ ਨਾਗ ਦੇਵਤੇ ਦੀ ਪੂਜਾ ਕੀਤੀ ਜਾਂਦੀ ਸੀ। ਇਹਨਾਂ ਮੇਲਿਆਂ ਨੂੰ ਕੀ ਕਿਹਾ ਜਾਂਦਾ ਹੈ ਜੀ? ਨਾਗ ਮਾਹਾ ਕਿਹਾ ਜਾਂਦਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਗੁੱਗੇ ਨਾਲ ਸੰਬੰਧਿਤ ਮੇਲੇ।
ਵਰਖਾ ਰੁੱਖ ਦੇ ਕੁਝ ਮੇਲੇ ਜਿਹੜੇ ਨੇ ਗੁੱਗੇ ਨਾਲ ਸੰਬੰਧਿਤ ਹੁੰਦੇ ਨੇ। ਤੀਆਂ ਤੋਂ ਬਾਅਦ ਨਾ ਗੁੱਗੇ ਦਾ ਮੇਲਾ ਹੀ ਆਉਂਦਾ ਹੈ। ਗੁੱਗੇ ਦੀ ਪੂਜਾ ਅਸਲ ਵਿੱਚ ਜਿਹੜੀ ਹੈ ਸਰਪ ਪੂਜਾ ਦਾ ਹੀ ਇੱਕ ਵਧੇਰੇ ਸੁਧਰਿਆ ਹੋਇਆ ਰੂਪ ਹੈ। ਜੋ ਗੁੱਗਾ ਸ਼ਬਦ ਹੈ ਨਾ, ਉਸ ਸੱਪ ਦਾ ਵਾਚਕ ਹੈ ਜੋ ਰੂਪ ਬਦਲ ਕੇ ਮਨੁੱਖ ਦਾ ਜਾਮਾ ਧਾਰਨ ਕਰ ਸਕੇ। ਅਤੇ ਲੋਕਧਾਰਾ ਦੇ ਅਨੁਸਾਰ ਗੁੱਗਾ ਮੂਲ ਰੂਪ ਦੇ ਵਿੱਚ ਇੱਕ ਸੱਪਾਂ ਦਾ ਰਾਜਾ ਸੀ, ਜੋ ਮਨੁੱਖੀ ਜਾਮੇ ਵਿੱਚ ਸੰਸਾਰ ਦੇ ਵਿੱਚ ਆਇਆ ਸੀ। ਅਤੇ ਜਾਪਦਾ ਹੈ ਕਿ ਗੁੱਗਾ ਕੋਈ ਇੱਕ ਨਾ ਰਾਜਪੂਤੀ ਯੋਧਾ ਸੀ। ਰਾਜਸਥਾਨ ਦੇ ਵਿੱਚ ਗੁੱਗੇ ਦੀ ਬਹੁਤ ਹੀ ਮਹੱਤਤਾ ਹੈ ਉੱਧਰ, ਅਤੇ ਲੋਕ ਉੱਧਰ ਜਾਂਦੇ ਨੇ ਮੱਥਾ ਟੇਕਣ ਵਧੀਆ। ਜਿਸਨੇ ਕੁਝ ਲੜਾਈਆਂ ਆਪਣੇ ਕਬੀਲੇ ਦੇ ਲੋਕਾਂ ਦੇ ਨਾਲ ਲੜੀਆਂ, ਕੁਝ ਬਾਹਰੋਂ ਆਏ ਮੁਸਲਮਾਨੀ ਜੋ ਧਾੜਵੀਆਂ ਨਾਲ ਵੀ ਲੜੀਆਂ ਸੀ। ਅਤੇ ਇਹ ਜੋ ਵੀਰ ਗਾਥਾ ਉੱਤੇ ਪਿੱਛੋਂ ਮੁਸਲਮਾਨੀ ਰੰਗ ਚਾੜ੍ਹ ਦਿੱਤਾ ਗਿਆ ਅਤੇ ਸਮੇਂ ਦੇ ਬੀਤਣ ਨਾਲ ਲੋਕਧਾਰਾ ਦੇ ਹੋਰ ਅਨੇਕਾਂ ਤੱਥ ਇਸ ਕਥਾ ਦੇ ਵਿੱਚ ਸਮਾ ਗਏ। ਹੌਲੀ ਹੌਲੀ ਗੁੱਗੇ ਨੂੰ ਸਰਪ ਪੂਜਾ ਨਾਲ ਕੀ ਕਰ ਦਿੱਤਾ ਗਿਆ ਜੀ? ਜੋੜ ਦਿੱਤਾ ਗਿਆ। ਗੁੱਗੇ ਦੀ ਸਮ੍ਰਿਤੀ ਵਿੱਚ ਇੱਕ ਵੱਡਾ ਮੇਲਾ ਕਿੱਥੇ ਲੱਗਦਾ ਹੈ ਜੀ? ਤਾਂ ਛਪਾਰ ਦੇ ਵਿੱਚ ਲੱਗਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਛਪਾਰ ਦਾ ਮੇਲਾ। ਇਹ ਜਿਹੜਾ ਮੇਲਾ ਹੈ ਨਾ, ਇੱਕ ਲੁਧਿਆਣਾ ਹੈ, ਲੁਧਿਆਣੇ ਦੇ ਪਿੰਡ ਛਪਾਰ ਦੇ ਵਿੱਚ ਭਾਦੋਂ ਭਾਦੋਂ ਦੇਸੀ ਮਹੀਨਾ, ਉਹਦੀ ਸੁਦੀ ਚੌਦਾਂ ਨੂੰ। ਮੈਂ ਤੁਹਾਨੂੰ ਸੁਦੀ ਅਤੇ ਵਧੀ ਬਾਰੇ ਵੀ ਦੱਸਿਆ ਗਿਆ ਹੈ ਕਿ ਜਦੋਂ ਚਾਨਣ ਪੱਖ ਹੈ ਨਾ ਛੋਟਾ ਹੋ ਜਾਂਦਾ, ਉਹਨੂੰ ਸੁਦੀ ਕਹਿੰਦੇ ਨੇ। ਵਧੀ ਕਦੋਂ ਹੁੰਦਾ ਹੈ? ਸੌਰੀ, ਸੁਦੀ ਉਦੋਂ ਹੁੰਦਾ ਜਦੋਂ ਚਾਨਣ ਦਾ ਸਾਈਜ਼, ਚੰਦ ਦਾ ਸਾਈਜ਼ ਵੱਡਾ ਹੋ ਜਾਂਦਾ ਹੈ। ਤਾਂ ਇਹ ਵੀ ਤੁਹਾਨੂੰ ਗੁਰਮਤਿ ਕਾਵਿ ਦੇ ਵਿੱਚ ਜਦੋਂ ਖਿੱਤੀ ਰਚਨਾ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਸੁਦੀ ਅਤੇ ਵਧੀ ਉੱਤੇ ਹੈ ਨਾ ਸੰਬੰਧਿਤ ਲਿਖੀ ਸੀ, ਉੱਥੇ ਸਮਝਾਇਆ ਗਿਆ ਹੈ। ਇੱਥੇ ਪਿੰਡ ਦੀ ਦੱਖਣੀ ਗੁੱਠੇ ਗੁੱਗੇ ਪੀਰ ਦੀ ਇੱਕ ਮਾੜੀ ਸੀ, ਗੁੱਗਾ ਮਾੜੀ ਜਿਹਨੂੰ ਆਪਾਂ ਕਹਿੰਦੇ ਹਾਂ। ਅਤੇ ਇਸ ਦੀ ਗੁੱਗੇ ਦੇ ਭਗਤਾਂ ਨੇ ਰਾਜਸਥਾਨ ਦੀ ਕਿਸੇ ਮਾੜੀ ਤੋਂ ਮਿੱਟੀ ਲਿਆ ਕੇ ਅਠਾਰਾਂ ਸੌ ਅੱਸੀ ਬਿਕਰਮੀ ਵਿੱਚ ਇੱਥੇ ਸਥਾਪਨਾ ਕੀਤੀ। ਉਦੋਂ ਹੀ ਇਹ ਜਿਹੜਾ ਹੈ ਮੇਲਾ ਚੱਲਿਆ ਰਿਹਾ ਹੈ। ਛਪਾਰ ਦਾ ਮੇਲਾ ਭਾਵੇਂ ਗੁੱਗੇ ਦੀ ਸਮ੍ਰਿਤੀ ਦੇ ਵਿੱਚ ਲੱਗਦਾ ਹੈ, ਪਰ ਇਸ ਵਿੱਚ ਗੁੱਗੇ ਦੇ ਭਗਤ ਤੋਂ ਬਿਨਾਂ ਦੂਜੇ ਲੋਕ ਵੀ ਚੋਖੀ ਮਾਤਰਾ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗੁੱਗੇ ਦੇ ਭਗਤ ਤਾਂ ਹੁੰਦੇ ਹੀ ਨੇ, ਹੋਰ ਭਗਤ ਵੀ ਬਹੁਤ ਹੁੰਦੇ ਨੇ। ਅਤੇ ਇਹ ਮੇਲੇ ਦਾ ਜਿਹੜਾ ਚਰਿੱਤਰ ਹੈ ਉਹ ਇੱਕ ਲੌਕਿਕ ਹੋ ਗਿਆ ਹੈ। ਇਸ ਮੇਲੇ ਵਿੱਚ ਪੰਜਾਬੀਆਂ ਨੂੰ ਉਹਨਾਂ ਦੇ ਪੂਰੇ ਰੰਗ ਵਿੱਚ ਜਿਹੜਾ ਹੈ ਵੇਖਿਆ ਜਾ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਦੇਵੀ ਮਾਤਾ ਦੇ ਮੇਲੇ। ਕੁਝ ਮੇਲੇ ਜਿਹੜੇ ਨੇ ਦੇਵੀ ਮਾਤਾ ਨੂੰ ਪਤਿਆਉਣ ਦੇ ਲਈ ਲੱਗਦੇ ਨੇ। ਦੇਵੀ ਮਾਤਾ ਦੀ ਪੂਜਾ ਇੱਥੇ ਮੁੱਢ ਕਦੀਮ ਤੋਂ ਹੀ ਚੱਲੀ ਆ ਰਹੀ ਹੈ। ਜਦੋਂ ਮੋਹਨਜੋਦੜੋ ਤੋਂ ਹੜੱਪਾ ਦੀ ਖੁਦਾਈ ਦੇ ਵਿੱਚ ਜਦੋਂ ਆਪਾਂ ਉੱਥੇ ਦੇਖਿਆ ਸੀ, ਦੇਵੀ ਮਾਤਾ ਦੀਆਂ ਮੂਰਤੀਆਂ ਵੀ ਲੱਭੀਆਂ ਸੀ। ਪਹਾੜੀ ਇਲਾਕੇ ਦੇ ਵਿੱਚ ਦੇਵੀ ਮਾਤਾ ਦੀ ਪੂਜਾ ਮੈਦਾਨੀ ਇਲਾਕੇ ਦੇ ਮੁਕਾਬਲੇ ਵਿੱਚ ਜ਼ਿਆਦਾ ਪ੍ਰਸਿੱਧ ਹੈ। ਹਿਮਾਚਲ ਪ੍ਰਦੇਸ਼ ਹੋ ਗਿਆ, ਵੈਸ਼ਨੋ ਦੇਵੀ ਹੋ ਗਿਆ, ਉੱਥੇ ਸਾਰੇ ਪਹਾੜੀ ਇਲਾਕਿਆਂ ਦੇ ਵਿੱਚ ਦੇਵੀ ਮਾਤਾ ਦੀ ਜ਼ਿਆਦਾ ਉਹ ਹੈ। ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਮਨਸਾ ਦੇਵੀ, ਇਹਨਾਂ ਸਥਾਨਾਂ 'ਤੇ ਚੇਤਰ ਚੇਤ ਅਤੇ ਅੱਸੂ ਮਹੀਨਿਆਂ ਦੇ ਵਿੱਚ ਨਰਾਤਿਆਂ ਦੇ, ਕਿਉਂਕਿ ਹੈ ਨਾ ਚੇਤ ਦੇ ਨਰਾਤੇ ਹੋ ਗਏ, ਅੱਸੂ ਦੇ ਨਰਾਤੇ ਹੋ ਗਏ, ਬਹੁਤ ਮਹਾਨ ਮੰਨੇ ਜਾਂਦੇ ਨੇ। ਉਸ ਦਿਨ ਹੀ ਕੀ ਲੱਗਦੇ ਨੇ ਜੀ? ਮੇਲੇ ਲੱਗਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਰਾਜੇ ਜਰਗ ਦਾ ਮੇਲਾ। ਇਹ ਜਿਹੜਾ ਮੇਲਾ ਹੈ ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਜਰਗ ਪਿੰਡ ਦੇ ਵਿੱਚ ਸ਼ੀਤਲਾ ਦੇਵੀ ਨੂੰ ਪਤਿਆਉਣ ਦੇ ਲਈ ਲੱਗਦਾ ਹੈ। ਲੋਕਾਂ ਦਾ ਨਿਸ਼ਚਾ ਹੈ ਕਿ ਜੋ ਬੱਚੇ ਨੂੰ ਨਾ ਚੇਚਕ ਦੇ ਦਾਣੇ ਸ਼ੀਤਲਾ ਦੇਵੀ ਦੇ ਪ੍ਰਵੇਸ਼ ਕਰਨ ਨਾਲ ਨਿਕਲਦੇ ਨੇ, ਅਤੇ ਹੁਣ ਫਿਰ ਉਹ ਮਾਤਾ ਨੂੰ ਖੁਸ਼ ਰੱਖਣ ਦੇ ਲਈ ਹੈ ਨਾ ਕਈ ਰੱਖਾਂ 'ਤੇ ਉਪਾਅ ਕੀਤੇ ਜਾਂਦੇ ਨੇ। ਜਿਨ੍ਹਾਂ ਮਾਵਾਂ ਦੇ ਬੱਚੇ ਜਿਹੜੇ ਕੋਈ ਡਿਸੀਜ਼ ਹੋ ਜਾਂਦਾ ਹੈ, ਅਰੋਗ ਹੋ ਜਾਂਦੇ ਨੇ, ਤਾਂ ਉਹ ਫਿਰ ਪੱਕੇ ਤੌਰ 'ਤੇ ਫਿਰ ਜਰਗ ਦੇ ਮੇਲੇ 'ਤੇ ਆਪਣੀ ਸੁੱਖ ਹੈ ਨਾ ਦੇ ਕੇ ਆਉਂਦੇ ਨੇ। ਅਤੇ ਜਰਗ ਦਾ ਮੇਲਾ ਇੱਕ ਟੋਭੇ ਦੁਆਲੇ ਲੱਗਦਾ ਹੈ। ਮਾਤਾ ਦੀ ਪੂਜਾ ਕਰਨ ਵਾਲੇ ਨਾ ਟੋਭੇ ਦੇ ਵਿੱਚੋਂ ਮਿੱਟੀ ਕੱਢਦੇ ਨੇ, ਮਟਿੱਲਾ ਜਿਹਾ ਖੜ੍ਹਾ ਕਰ ਦਿੰਦੇ ਨੇ ਅਤੇ ਮਟਿੱਲੇ ਨੂੰ ਮਾਤਾ ਦਾ ਰੂਪ ਮੰਨ ਕੇ ਕੀ ਕੀਤਾ ਜਾਂਦਾ ਹੈ ਜੀ? ਪੂਜਾ ਕੀਤੀ ਜਾਂਦੀ ਹੈ ਅਤੇ ਉੱਥੇ ਭੇਟਾਂ ਰੱਖੀਆਂ ਜਾਂਦੀਆਂ ਨੇ। ਅਤੇ ਇਸ ਮੇਲੇ ਦੇ ਵਿੱਚ ਦੇਵੀ ਨੂੰ ਬੇੜੀਏ ਅਥਵਾ ਪੇਹੇ ਗੁਲਗੁਲੇ ਭੇਂਟ ਕੀਤੇ ਜਾਂਦੇ ਨੇ, ਜਿਹਨਾਂ ਨੂੰ ਆਪਾਂ ਬਾਸੜੀਏ ਦਾ ਮੇਲਾ ਕਹਿੰਦੇ ਹਾਂ। ਠੀਕ ਹੈ, ਬਾਸੜੀਏ ਕਹਿੰਦੇ ਹਾਂ ਨਾ, ਤਾਂ ਮਤਲਬ ਬੇਹੇ, ਬੇਹੇ ਮਤਲਬ ਕਿ ਰਾਤ ਨੂੰ ਬਣਾ ਕੇ ਨਾ ਫਿਰ ਸਵੇਰੇ ਉਹ ਰੱਖਿਆ ਜਾਂਦਾ ਹੈ। ਇਸ ਕਰਕੇ ਇਸ ਮੇਲੇ ਨੂੰ ਬੇੜੀਏ ਦਾ ਮੇਲਾ ਵੀ ਕਿਹਾ ਜਾਣ ਲੱਗ ਪਿਆ। ਜਿਨ੍ਹਾਂ ਲੋਕਾਂ ਨੇ ਕੋਈ ਵੀ ਸੁੱਖਾਂ ਸੁੱਖੀਆਂ ਹੁੰਦੀਆਂ ਨੇ ਹੈ ਨਾ, ਉਹ ਫਿਰ ਮੇਲੇ ਦੀ ਪੂਰਵ ਸੰਧਿਆ ਨੂੰ ਮਾਈ ਦੀ ਭੇਟਾ ਲਈ ਗੁਲਗੁਲੇ ਪਕਾ ਕੇ ਪਹਿਲਾਂ ਮਤਲਬ ਸ਼ੀਤਾ ਸ਼ੀਤਲਾ ਮਾਤਾ ਦਾ ਜੋ ਵਾਹਨ ਖੋਤਾ ਹੈ ਉਹਨੂੰ ਖਵਾਏ ਜਾਂਦੇ ਨੇ ਅਤੇ ਫਿਰ ਕੁਝ ਵੰਡ ਕੇ ਆਪ ਵੀ ਖਾਂਦੇ ਨੇ। ਇਸ ਮੇਲੇ ਵਿੱਚ ਖੋਤਿਆਂ ਦੀ ਬਹੁਤ ਕਦਰ ਕੀਤੀ ਜਾਂਦੀ ਹੈ ਕਿਉਂਕਿ ਉਹ ਮਾਤਾ ਦੇਵੀ ਦਾ ਵਾਹਨ ਹੈ। ਲੋਕ ਇਹਨਾਂ ਨੂੰ ਸ਼ੀਤਲਾ ਮਾਈ ਦਾ ਵਾਹਨ ਹੋਣ ਕਰਕੇ ਪੂਜਦੇ ਅਤੇ ਗੁਲਗੁਲੇ ਅਤੇ ਛੋਲੇ ਵੀ ਕੀ ਕਰਦੇ ਨੇ? ਭੇਂਟ ਕਰਦੇ ਨੇ। ਜਿਹੜੇ ਘੁਮਿਆਰ ਨੇ ਉਹ ਆਪਣੋ ਆਪਣੇ ਖੋਤਿਆਂ ਨੂੰ ਉਚੇਚ ਤੌਰ 'ਤੇ ਮਤਲਬ ਸ਼ਿੰਗਾਰ ਕਰਕੇ ਉਹਨਾਂ ਨੂੰ, ਕਈਆਂ ਨੇ ਖੋਤੇ ਉੱਪਰ ਘੋਗੀਆਂ, ਘੋਡੀਆਂ ਅਤੇ ਮੋਤੀਆਂ ਨਾਲ ਜੜੀਆਂ ਵੰਨ ਸੁਵੰਨੀਆਂ ਝੁੱਲੀਆਂ ਵੀ ਪਾਈਆਂ ਹੁੰਦੀਆਂ ਹਨ। ਪੀਰਾਂ ਫਕੀਰਾਂ ਦੀ ਜੋ ਸ਼ਰਧਾ ਦੇ ਵਿੱਚ ਮੇਲੇ ਲੱਗਦੇ ਨੇ। ਹਾਂਜੀ, ਤਾਂ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਪੀਰਾਂ ਫਕੀਰਾਂ ਲਈ ਵੀ ਇੱਕ ਅਥਾਹ ਸ਼ਰਧਾ ਭਰੀ ਹੋਈ ਹੈ। ਕਹਿੰਦੇ ਹਨ ਕਿ ਪੀਰਾਂ ਫਕੀਰਾਂ ਵਿੱਚ ਇੱਕ ਕਣੀ ਹੁੰਦੀ ਹੈ ਜਿਸ ਦਾ ਕੁਝ ਅੰਸ਼ ਉਹਨਾਂ ਵਿੱਚ ਮਤਲਬ ਸ਼ਰਧਾ ਰੱਖਣ ਵਾਲੇ ਮੁਰੀਦਾਂ ਦੇ ਵਿੱਚ ਰਚ ਜਾਂਦਾ ਹੈ ਅਤੇ ਸਹਿਜ ਭਾਵ ਵਿੱਚ ਵੀ ਉਹਨਾਂ ਦੇ ਸਭ ਸੰਕਟ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਖਾਨਗਾਹਾਂ, ਹੁਜਰਿਆਂ ਅਤੇ ਤਕੀਆਂ ਉੱਤੇ ਜੋ ਲੱਗਦੇ ਮੇਲੇ ਇਸ ਸ਼ਰਧਾ ਦੇ ਬੋਧਕ ਹੁੰਦੇ ਹਨ। ਖਾਨਗਾਹਾਂ ਪੀਰਾਂ ਦੀਆਂ ਕਬਰਾਂ ਹੁੰਦੀਆਂ ਨੇ, ਜਿਨ੍ਹਾਂ ਦੇ ਆਲੇ ਦੁਆਲੇ ਦਰੱਖਤਾਂ ਦੀਆਂ ਜਿਹੜੀਆਂ ਝੜੀਆਂ ਝਿੜੀਆਂ ਜਿਹੜੀਆਂ ਨੇ ਬਣੀਆਂ ਹੁੰਦੀਆਂ ਨੇ। ਖਾਨਗਾਹਾਂ, ਹੁਜਰਿਆਂ ਅਤੇ ਤਕੀਆਂ ਉੱਤੇ ਲੱਗਦੇ ਮੇਲੇ ਸੁਭਾਅ ਵਿੱਚ ਭਾਵੇਂ ਧਾਰਮਿਕ ਹੁੰਦੇ ਨੇ, ਪਰ ਪੀਰਾਂ ਪ੍ਰਤੀ ਆਦਰ ਭਾਵ ਅਤੇ ਸ਼ਰਧਾ ਨੂੰ ਪ੍ਰਗਟਾਉਣ ਦੇ ਲਈ ਮੁਰੀਦਾਂ ਅਤੇ ਸੇਵਕਾਂ ਵੱਲੋਂ ਹੈ ਨਾ ਸ਼ੁਰੂ ਕੀਤੇ ਗਏ ਸਮੇਂ ਦੇ ਗੇੜ ਨਾਲ ਮੇਲਿਆਂ ਦਾ ਰੂਪ ਜਿਹੜਾ ਧਾਰਨ ਕਰ ਗਏ। ਇਹਨਾਂ ਵਿੱਚ ਸਭ ਧਰਮਾਂ ਦੇ ਲੋਕ ਹੈ ਨਾ ਕਿਸੇ ਵੀ ਬਿਨਾਂ ਪੱਖਪਾਤ ਤੋਂ ਸ਼ਾਮਿਲ ਹੁੰਦੇ ਨੇ। ਪੰਜਾਬੀਆਂ ਦੇ ਸਾਂਝੇ ਸੱਭਿਆਚਾਰ ਅਤੇ ਭਾਵਕ ਏਕਤਾ ਦਾ ਇੱਕ ਹੁੰਗਾਰਾ ਭਰਦੇ ਹਨ।
ਅਜਿਹੇ ਬਹੁਤੇ ਮੇਲੇ ਸੂਫੀ ਫਕੀਰਾਂ ਦੇ ਨਾਲ ਸੰਬੰਧਿਤ ਹੁੰਦੇ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਗਰਾਵਾਂ ਦੀ ਰੋਸ਼ਨੀ। ਹਾਂਜੀ, ਤਾਂ ਜਗਰਾਵਾਂ ਦੀ ਰੋਸ਼ਨੀ ਦੀ ਰੋਸ਼ਨੀ ਦਾ ਮੇਲਾ ਜਗਰਾਵਾਂ ਵਿੱਚ ਪ੍ਰਸਿੱਧ ਸੂਫੀ ਫਕੀਰ ਅਬਦੁਲ ਕਾਦਰ ਜਿਲਾਨੀ ਦੀ ਕਬਰ ਉੱਤੇ ਹਰ ਸਾਲ ਚੌਦਾਂ ਸੌ ਚੌਦਾਂ ਤੋਂ ਲੈ ਕੇ ਸੋਲਾਂ ਫੱਗਣ ਤੱਕ ਲੱਗਦਾ ਹੈ। ਭਾਵੇਂ ਇਹ ਜਿਹੜਾ ਮੇਲਾ ਹੈ ਉਹ ਇੱਕ ਮੁਸਲਮਾਨੀ ਮੁੱਢ ਦਾ ਹੈ, ਪਰ ਇਲਾਕੇ ਦੇ ਜੋ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਮੇਲੇ ਦੇ ਵਿੱਚ ਸ਼ਾਮਿਲ ਹੁੰਦੇ ਨੇ। ਦੇਸ਼ ਦੀ ਜਦੋਂ ਵੰਡ ਪਿੱਛੋਂ ਮੁਸਲਮਾਨਾਂ ਦੇ ਪੰਜਾਬ ਦੇ ਵਿੱਚੋਂ ਹਿਜਰਤ ਕਰ ਜਾਣ ਮਗਰੋਂ ਵੀ ਇਹ ਮੇਲਾ ਪਹਿਲਾਂ ਵਾਂਗ ਹੀ ਹੈ ਨਾ ਜੋਸ਼ ਅਤੇ ਉਮੰਗ ਨਾਲ ਲਗਾਤਾਰ ਲੱਗਿਆ ਰਿਹਾ। ਇਸ ਮੇਲੇ ਦਾ ਨਾਂ ਰੋਸ਼ਨੀ ਕਿਉਂ ਪਿਆ? ਕਿਉਂਕਿ ਮੇਲੇ ਦੇ ਦਿਨੀਂ ਪੀਰ ਦੀ ਕਬਰ ਉੱਤੇ ਬਹੁਤ ਹੀ ਚਿਰਾਗ ਬਲਦੇ ਨੇ, ਜਿਨ੍ਹਾਂ ਦੀ ਰੋਸ਼ਨੀ ਕਾਫੀ ਜਿਹੜੀ ਹੈ ਦੂਰ ਤੱਕ ਵਿਖਾਈ ਦਿੰਦੀ ਹੈ ਅਤੇ ਅਲੌਕਿਕ ਦ੍ਰਿਸ਼ ਜਿਹੜਾ ਹੈ ਪੇਸ਼ ਕਰਦੀ ਹੈ। ਇਸ ਮੇਲੇ ਦਾ ਆਪਣਾ ਹੀ ਇੱਕ ਜਲੌ ਹੈ। ਮਲੇਰਕੋਟਲੇ ਦੇ ਵਿੱਚ ਹੈਦਰ ਸ਼ੇਖ ਦੇ ਮਕਬਰੇ ਉੱਤੇ ਨਿਮਾਣੀ ਇਕਾਦਸ਼ੀ ਨੂੰ ਇੱਕ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ। ਮਲੇਰਕੋਟਲੇ ਵਿੱਚ ਪੋਹ ਦੇ ਪਹਿਲੇ ਵੀਰਵਾਰ ਨੂੰ ਸ਼ਖੀਸ਼ਰ ਦਾ ਇੱਕ ਹੋਰ ਮੇਲਾ ਲੱਗਦਾ ਹੈ, ਜਿਸ ਨੂੰ ਨਿਗਾਹਾਂ ਮੇਲਾ ਕਹਿੰਦੇ ਹਨ। ਅਜਿਹਾ ਇੱਕ ਮੇਲਾ ਮੋਗੇ ਦੇ ਵਿੱਚ ਵੀ ਲੱਗਦਾ ਹੈ। ਲੁਧਿਆਣਾ ਦੇ ਭਾੜਲਾ ਪਿੰਡ ਵਿਖੇ ਸ਼ਖੀਸ਼ਰ ਦੀ ਖਾਨਗਾਹ ਉੱਤੇ ਜੇਠ ਦੇ ਚਾਨਣ ਪੱਖ ਦੇ ਪਹਿਲੇ ਵੀਰਵਾਰ ਨੂੰ ਵੀ ਇੱਕ ਮੇਲਾ ਲੱਗਦਾ ਹੈ। ਇਹ ਸਾਰੇ ਪੁਆਇੰਟਸ ਜਿਹੜੇ ਨੇ ਨੋਟ ਕਰਨੇ ਨੇ ਕਿ ਕਦੋਂ ਕਿਹੜਾ ਮੇਲਾ ਲੱਗਦਾ ਹੈ। ਹਾਂਜੀ, ਤਾਂ ਗੁਰੂ ਸਾਹਿਬਾਂ ਦੀ ਸਮ੍ਰਿਤੀ ਵਿੱਚ ਜੋ ਮੇਲੇ ਲੱਗਦੇ ਹਨ। ਜੋ ਪੰਜਾਬ ਹੈ ਨਾ, ਉਹ ਗੁਰੂਆਂ ਦੀ ਇਲਾਹੀ ਧਰਤੀ ਹੈ। ਪ੍ਰੋਫੈਸਰ ਪੂਰਨ ਸਿੰਘ ਅਨੁਸਾਰ ਜਿਹੜਾ ਪੰਜਾਬ ਹੈ ਨਾ, ਉਹ ਜਿਉਂਦਿਆਂ ਹੀ ਜਿਹੜਾ ਹੈ ਗੁਰਾਂ ਦੇ ਨਾਂ ਉੱਤੇ ਹੈ। ਠੀਕ ਹੈ, ਪੰਜਾਬ ਦੀ ਚੱਪਾ ਚੱਪਾ ਧਰਤੀ ਜਿਹੜੀ ਹੈ ਗੁਰੂਆਂ ਦੇ ਤੇ ਇਸ ਤਰ੍ਹਾਂ ਜੀਵਨ ਦੇ ਕਿਸੇ ਨਾ ਕਿਸੇ ਪ੍ਰਸੰਗ ਨੂੰ ਇੱਕ ਹਿੱਕ ਵਿੱਚ ਹੈ ਨਾ ਸਮੋਈ ਬੈਠੀ ਹੈ। ਗੁਰੂਆਂ ਦੇ ਪਾਵਨ ਸਥਾਨਾਂ ਉੱਤੇ ਖਾਸ ਖਾਸ ਤਿੱਥਾਂ ਨੂੰ ਜਿਹੜੇ ਨੇ ਮੇਲੇ ਲੱਗਦੇ ਨੇ। ਪੱਛਮੀ ਪੰਜਾਬ ਦੇ ਵਿੱਚ ਹਰ ਇੱਕ ਪੂਰਨਮਾਸ਼ੀ ਨੂੰ ਪੰਜਾ ਸਾਹਿਬ ਵਿੱਚ, ਕੱਤਕ ਦੀ ਪੂਰਨਮਾਸ਼ੀ ਨੂੰ ਨਨਕਾਣਾ ਸਾਹਿਬ ਵਿੱਚ ਭਾਰੀ ਮੇਲਾ ਲੱਗਿਆ ਕਰਦਾ ਸੀ। ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ, ਆਪਾਂ ਨੇ ਹੁਣੇ ਕੀਤਾ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਾਹੌਰ ਦੇ ਵਿੱਚ ਹੋਈ ਸੀ, ਤਾਂ ਉੱਥੇ ਸ਼ਹੀਦੀ ਦਿਵਸ ਉੱਤੇ ਡੇਰਾ ਸਾਹਿਬ, ਜੋ ਕਿ ਪਾਕਿਸਤਾਨ ਦੇ ਵਿੱਚ ਹੈ, ਉੱਥੇ ਜੋੜ ਮੇਲਾ ਲੱਗਦਾ ਹੈ। ਭਾਰਤੀ ਪੰਜਾਬ ਵਿੱਚ ਮੁਕਤਸਰ, ਤਰਨਤਾਰਨ, ਡੇਰਾ ਬਾਬਾ ਨਾਨਕ ਜੋ ਕਿ ਗੁਰਦਾਸਪੁਰ ਵਿੱਚ ਹੈ, ਗੁਰੂ ਸਾਹਿਬਾਂ ਦੀ ਸਮ੍ਰਿਤੀ ਦੇ ਵਿੱਚ ਮੇਲੇ ਲੱਗਦੇ ਨੇ, ਜਿਨ੍ਹਾਂ ਵਿੱਚੋਂ ਦੋ ਤਿੰਨ ਪ੍ਰਸਿੱਧ ਜਿਹੜੇ ਮੇਲਿਆਂ ਦਾ ਜ਼ਿਕਰ ਇੱਥੇ ਜ਼ਰੂਰੀ ਹੈ। ਮੁਕਤਸਰ ਦਾ ਮੇਲਾ।
ਇਹ ਜੋ ਪ੍ਰਸਿੱਧ ਮੇਲਾ ਹੈ ਨਾ, ਮਾਘੀ ਵਾਲੇ ਦਿਨ ਮੁਕਤਸਰ ਦੇ ਵਿੱਚ ਲੱਗਦਾ ਹੈ। ਇਤਿਹਾਸ ਦੱਸਦਾ ਹੈ ਕਿ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਜੋ ਮੁਗਲਾਂ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਦਾ ਪਿੱਛਾ ਕਰਦਿਆਂ ਮਾਲਵੇ ਦੇ ਇਲਾਕੇ ਦੇ ਵਿੱਚ ਆਈਆਂ, ਤਾਂ ਸਿੰਘਾਂ ਨੇ ਖਿਦਰਾਣਾ, ਜੋ ਕਿ ਅਜੋਕਾ ਮੁਕਤਸਰ ਬਣ ਚੁੱਕਿਆ ਹੈ, ਤਾਲ ਦੇ ਕੰਢੇ ਵੈਰੀਆਂ ਦਾ ਇੱਕ ਮੁਕਾਬਲਾ ਕੀਤਾ ਸੀ। ਇਸੇ ਯੁੱਧ ਵਿੱਚ ਚਾਲੀ ਸਿੰਘ ਜੋ ਪਹਿਲਾਂ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਗਏ ਸੀ ਨਾ, ਉਹ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਜੀ ਨੇ ਜਥੇਦਾਰ ਮਹਾਂ ਸਿੰਘ ਦੀ ਬੇਨਤੀ ਮੰਨ ਕੇ ਬੇਦਾਵਾ ਪਾੜ ਦਿੱਤਾ। ਉਹਨਾਂ ਨਾਲ ਟੁੱਟੀ ਮੁੜ ਗੰਢੀ। ਗੁਰੂ ਜੀ ਨੇ ਇਹਨਾਂ ਸ਼ਹੀਦ ਸਿੰਘਾਂ ਨੂੰ ਮੁਕਤੇ ਕਹਿ ਕੇ ਸਨਮਾਨਿਆ। ਇਸ ਥਾਂ ਦਾ ਨਾਮ ਮੁਕਤਸਰ ਰੱਖਿਆ। ਮਾਘੀ ਵਾਲੇ ਦਿਨ ਸੰਗਤਾਂ ਹੁੰਮ ਹੁਮਾ ਕੇ ਇੱਥੇ ਆਉਂਦੀਆਂ ਨੇ, ਮੁਕਤਸਰ ਦੇ ਪਾਵਨ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਨੇ। ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ। ਹੋਲੀ ਤੋਂ ਅਗਲੇ ਦਿਨ ਚੇਤ ਵਦੀ ਪਹਿਲੀ ਨੂੰ ਅਨੰਦਪੁਰ ਸਾਹਿਬ ਵਿਖੇ ਜੋ ਕੇਸਗੜ੍ਹ ਦੇ ਸਥਾਨ ਕੇਸਗੜ੍ਹ ਕਿਲ੍ਹਾ ਹੁੰਦਾ ਸੀ ਨਾ, ਉੱਥੇ ਇੱਕ ਭਾਰੀ ਮੇਲਾ ਲੱਗਦਾ ਹੈ ਹੋਲੇ ਮਹੱਲੇ ਦਾ। ਗੁਰੂ ਗੋਬਿੰਦ ਸਿੰਘ ਜੀ ਖਾਲਸੇ ਨੂੰ ਸ਼ਸਤਰ ਵਿੱਦਿਆ ਅਤੇ ਯੁੱਧ ਕਲਾ ਵਿੱਚ ਨਿਪੁੰਨ ਕਰਨ ਲਈ ਦੋ ਦਲ ਬਣਾ ਕੇ ਉਹਨਾਂ ਵਿੱਚ ਮਸਨੂਈ ਲੜਾਈ ਕਰਵਾਉਂਦੇ, ਬਹਾਦਰ ਯੋਧਿਆਂ ਨੂੰ ਸਰੋਪੇ ਬਖਸ਼ਦੇ ਸੀ। ਉਦੋਂ ਤੋਂ ਹਰ ਸਾਲ ਜਿਹੜਾ ਹੈ ਅਨੰਦਪੁਰ ਸਾਹਿਬ ਵਿੱਚ ਹੋਲੀ ਤੋਂ ਅਗਲੇ ਦਿਨ ਹੋਲਾ ਮਹੱਲਾ ਮੰਨਿਆ ਜਾਣ ਲੱਗਿਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ੍ਹ ਤੋਂ ਮਤਲਬ ਆਪਾਂ ਅੱਗੇ ਕੰਟੀਨਿਊ ਕਰਾਂਗੇ ਤਰਨ ਤਾਰਨ ਦੀ ਮੱਸਿਆ ਦੇ ਮੇਲੇ ਤੋਂ। ਤਾਂ ਧੰਨਵਾਦ।